ਜਦੋਂ ਮਨੁੱਖ ਅੰਤਰਮੁਖੀ ਹੁੰਦਾ ਹੈ ਤਾਂ ਜਨਮ ਦਰ ਜਨਮ ਜੋ ਬੀਜੇ ਹੈ ਸਾਹਮਣੇ ਖੜਾ ਹੋ ਜਾਂਦਾ ਹੈ। ਕਹਿੰਦੇ ਨੇ ਇੱਕ ਅਭਿਆਸ ਕਰਦਿਆਂ ਜਨਮ ਦਰ ਜਨਮ ਜੋ ਗਲਤ ਬੀਜੇ ਹੈ ਸਾਹਮਣੇ ਖੜਾ ਹੋ ਜਾਂਦਾ ਹੈ। ਇੱਕ ਮੌਤ ਦੇ ਵਕਤ ਮਰਦਿਆਂ ਹੋਇਆਂ ਜਨਮ ਦਰ ਜਨਮ ਜੋ ਕੀਤਾ ਹੈ ਸਾਹਮਣੇ ਸਾਰਾ ਖੜਾ ਹੋ ਜਾਂਦਾ ਹੈ। ਖੇਤ ਸਰੀਰ ਜੋ ਬੀਜਿਆ ਸੋ ਅੰਤ ਖਲੋਤਾ ਆਏ। ਜੀਵਨ ਭਰ ਜਨਮ ਦਰ ਜਨਮ ਜੋ ਕੀਤਾ ਹੈ ਅੰਤਮ ਸਮੇਂ ਸਾਹਮਣੇ ਖੜਾ ਹੋ ਜਾਂਦਾ ਹੈ। ਤੂੰ ਇਹ ਕੀਤਾ ਹੈ, ਇਹ ਕੀਤਾ ਹੈ, ਤੇਰੇ ਅੰਦਰ ਇਹ ਪਿਆ ਹੈ, ਇਹ ਪਿਆ ਹੈ, ਇਹ ਪਿਆ ਹੈ। ਇੱਕ ਜਦ ਬੰਦਾ ਨਾਮ ਜਪਣ ਲੱਗਦਾ ਹੈ ਉਦੋਂ, ਔਰ ਮੈਂ ਅਰਜ਼ ਕਰਾਂ ਨਾਮ ਜਪਣਾ ਵੀ ਯਕੀਨ ਜਾਣੋ ਜਿਸ ਤਰ੍ਹਾਂ ਦੀ ਜ਼ਿੰਦਗੀ ਇਸ ਨੂੰ ਮਾਰਨਾ ਹੈ, ਖਤਮ ਕਰਨਾ ਹੈ, ਤੇ ਫਿਰ ਨਵੀਂ ਜ਼ਿੰਦਗੀ ਨੂੰ ਜਨਮ ਦੇਣਾ ਹੈ। ਇੱਕ ਜਨਮ ਮਾਂ ਬਾਪ ਦੇ ਘਰ ਸਾਡਾ ਹੋਇਆ ਤੇ ਸਾਨੂੰ ਕਹਿੰਦੇ ਨੇ ਸੁੱਤ। ਇੱਕ ਜਨਮ ਜਦ ਗੁਰੂ ਦੇ ਘਰ ਦੇ ਚ ਹੋਏਗਾ ਤੇ ਸਾਨੂੰ ਆਖਣਗੇ ਗੁਰੂ ਕਾ ਸਿੱਖ। ਤੇ ਸਿੱਖ ਕਿਸ ਨੂੰ ਕਹਿੰਦੇ ਨੇ? ਸਿੱਖੀ ਸਿੱਖਿਆ ਗੁਰ ਵਿਚਾਰ, ਜੋ ਬਿਲਕੁਲ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ ਹੈ, ਇਹਦਾ ਜਨਮ ਹੋ ਗਿਆ ਹੈ। ਔਰ ਬੜੀ ਸੋਹਣੀ ਪੰਕਤੀ ਹੈ, ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਗੁਰੂ ਦੇ ਘਰ ਜਨਮ ਹੋ ਗਿਆ, ਜਨਮ ਮਰਨ ਮਿਟ ਗਏ। ਮਾਂ ਬਾਪ ਸੁੱਤ ਨੂੰ ਪੈਦਾ ਕਰਦੇ ਨੇ, ਪੁੱਤ ਨੂੰ ਪੈਦਾ ਕਰਦੇ ਨੇ, ਗੁਰੂ ਸਿੱਖ ਨੂੰ ਪੈਦਾ ਕਰਦਾ ਹੈ। ਮਾਂ ਬਾਪ ਦੇ ਘਰ ਜਨਮ ਲੈ ਕੇ ਜਨਮ ਮਰਨ ਨਹੀਂ ਮਿਟਦਾ, ਗੁਰੂ ਦੇ ਘਰ ਜਨਮ ਲੈ ਕੇ ਜਨਮ ਮਰਨ ਮਿਟ ਜਾਂਦਾ ਹੈ। ਗੁਰੂ ਨੂੰ ਅਸੀਂ ਪਿਤਾ ਕਹਿੰਦੇ ਹਾਂ, ਬਿੰਦੀ ਪਿਤਾ ਨਹੀਂ, ਨਾਦੀ ਪਿਤਾ। ਦੋ ਤਰ੍ਹਾਂ ਦੇ ਪਿਤਾ ਹੁੰਦੇ ਨੇ, ਬਿੰਦੀ ਨਾਦੀ। ਕਿਸੇ ਦੇ ਬਿੰਦ ਤੋਂ ਪੈਦਾ ਹੋਇਆ, ਖੂਨ ਤੋਂ ਪੈਦਾ ਹੋਇਆ, ਪਰ ਕਿਸੇ ਦੇ ਵਿਚਾਰਾਂ ਤੋਂ ਪੈਦਾ ਹੋਇਆ, ਸ਼ਬਦ ਤੋਂ ਪੈਦਾ ਹੋਇਆ। ਉਹ ਸਾਡਾ ਸ਼ਬਦੀ ਪਿਤਾ ਹੈ। ਨਾਦ ਕਹਿੰਦੇ ਨੇ ਸ਼ਬਦ ਨੂੰ, ਆਵਾਜ਼, ਬੋਲ, ਵਿਚਾਰ। ਕਿਸੇ ਦੇ ਖੂਨ ਤੋਂ ਸਾਡਾ ਜਨਮ ਹੋਇਆ, ਉਹ ਸਾਡਾ ਸਰੀਰਕ ਪਿਤਾ ਹੈ। ਕਿਸੇ ਦੇ ਵਿਚਾਰਾਂ ਤੋਂ ਸਾਡਾ ਜਨਮ ਹੋਇਆ, ਉਹ ਸਾਡਾ ਅਧਿਆਤਮਕ ਪਿਤਾ ਹੈ, ਰੂਹਾਨੀ ਪਿਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਰੂਹਾਨੀ ਪਿਤਾ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਰੂਹਾਨੀ ਪਿਤਾ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਰੂਹਾਨੀ ਪਿਤਾ ਨੇ। ਅਸੀਂ ਇਹਨਾਂ ਦੇ ਵਿਚਾਰ ਤੋਂ ਪੈਦਾ ਹੁੰਦੇ ਹਾਂ, ਜਿਸ ਦਾ ਜਨਮ ਹੋ ਚੁੱਕਿਆ ਹੈ। ਮੈਂ ਫਿਰ ਅਰਜ਼ ਕਰਾਂ, ਜਿਸ ਦੇ ਕੋਲ ਗੁਰੂ ਦੀ ਵਿਚਾਰ ਨਹੀਂ ਤੇ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਨਹੀਂ ਰਿਹਾ, ਅਜੇ ਇਸ ਦਾ ਗੁਰੂ ਦੇ ਘਰ ਵਿੱਚ ਜਨਮ ਨਹੀਂ ਹੋਇਆ। ਇਸ ਸੰਬੰਧ ਵਿੱਚ ਮੈਂ ਕੁਝ ਕਹਿ ਦਿਆਂ, ਜ਼ਰਾ ਥੋੜਾ ਜਿਹਾ ਸਪਸ਼ਟ ਕਰਦੇ ਹਾਂ। ਜੈਸੇ ਕਿ ਭਾਈ ਗੁਰਦਾਸ ਨੇ ਇੱਕ ਵਿਚਾਰ ਲਿਖੀ ਹੈ, 12 ਬਰਸ ਗਰਭਾਸ ਵਿੱਚ ਜੰਮਦੇ ਹੀ ਸੁੱਕ ਲਈ ਉਦਾਸੀ।
ਹੁਣ ਭਾਈ ਗੁਰਦਾਸ ਜੈਸਾ ਦਾਰਸ਼ਨਿਕ, ਗੁਰੂ ਘਰ ਦਾ ਵੇਦ ਵਿਆਸ ਅਗਰ ਐਸਾ ਲਿਖੇ ਤਾਂ ਥੋੜਾ ਜਿਹਾ ਤੇ ਅਕਲ ਨੂੰ ਇੱਕ ਪਾਸੇ ਕਰਨਾ ਪਏਗਾ, ਸੋਚਣਾ ਪਏਗਾ, ਇਸ ਪਾਸੇ ਲਾਣਾ ਪਏਗਾ, ਮਿਹਨਤ ਤੇ ਕਰਨੀ ਪਏਗੀ। ਭਾਈ ਗੁਰਦਾਸ ਕਹਿੰਦੇ ਨੇ ਰਿਸ਼ੀ ਸੁਖਦੇਵ ਮਾਤਾ ਦੇ ਗਰਭ ਵਿੱਚ 12 ਸਾਲ ਤੱਕ ਰਿਹਾ, 12 ਬਰਸ ਗਰਭਾਸ ਵਿੱਚ। ਤੁਸੀਂ ਆਖੋਗੇ ਭਾਈ ਗੁਰਦਾਸ ਜੈਸਾ ਸਿਆਣਾ ਬੰਦਾ ਐਸਾ ਆਖਦਾ, ਗਰਭ ਕਾਲ ਦਾ ਸਮਾਂ ਨਿਰਧਾਰਤ ਹੈ, ਰੱਬ ਦੀ ਤਰਫੋਂ ਫਿਕਸ ਹੈ। 10 ਮਹੀਨੇ 9 ਮਹੀਨੇ ਮਨੁੱਖੀ ਮਾਂ ਦਾ ਗਰਭ ਹੈ, ਇਸ ਤੋਂ ਜ਼ਿਆਦਾ ਨਹੀਂ। 22 ਦਿਨਾਂ ਦੇ ਵਿੱਚ ਮੁਰਗੀ ਦੇ ਅੰਡਿਆਂ ਦੇ ਵਿੱਚ, ਹੋਰ ਪੰਛੀਆਂ ਦੇ ਅੰਡਿਆਂ ਦੇ ਵਿੱਚ ਬੱਚੇ ਨਿਕਲਦੇ ਨੇ, ਇੰਜ ਕਹਿ ਲਓ 22 ਦਿਨ ਦਾ ਗਰਭ ਹੈ। ਕੁਝ ਚੌਪਾਏ ਜਾਨਵਰਾਂ ਦੇ ਬੱਚੇ 3 ਮਹੀਨੇ ਤੇ 6 ਮਹੀਨੇ 'ਚ ਜਨਮ ਲੈਂਦੇ ਨੇ। ਗਊ ਦਾ ਬਛੜਾ 10 ਮਹੀਨੇ 'ਚ ਜਨਮ ਲੈਂਦਾ, ਉਸ ਦਾ ਗਰਭ ਵੀ ਹੈ 10 ਮਹੀਨੇ ਦਾ। ਗਊ ਦਾ ਬਹੁਤ ਕੁਝ ਮਨ ਮਨੁੱਖੀ ਮਾਂ ਨਾਲ ਮਿਲਦਾ, ਤਨ ਨਹੀਂ ਮਨ। ਇਸ ਵਾਸਤੇ ਜੇ ਪੁਰਾਣੇ ਵੈਦਿਕ ਰਿਸ਼ੀਆਂ ਨੇ ਉਸ ਨੂੰ ਮਾਂ ਕਹਿ ਦਿੱਤਾ ਸੀ, ਕੁਝ ਗਹਿਰਾਈ ਹੈ, ਕਿਸੇ ਵਕਤ ਆਪ ਜੀ ਦੇ ਸਾਹਮਣੇ ਰੱਖਾਂਗਾ, ਕੁਝ ਗਹਿਰਾਈ ਹੈ। ਉਹਨਾਂ ਨੇ ਗਊ ਦੇ ਅੰਦਰ ਕੁਝ ਦੇਖਿਆ, ਬਹੁਤ ਕੁਝ ਦੇਖਿਆ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਬੱਜਰ ਪਾਪਾਂ ਦੇ ਚੋਂ ਇੱਕ ਪਾਪ ਮੰਨਦੇ ਨੇ ਗਊ ਨੂੰ ਮਾਰਨਾ। ਬ੍ਰਾਹਮਣ ਕੈਲੀ ਘਾਤ, ਕੈਲੀ ਕਹਿੰਦੇ ਨੇ ਗਊ ਨੂੰ, ਕੈਲੀ ਘਾਤ ਕੰਜ ਕਾ ਅਣਚਾਰੀ ਕਾ ਧਾਨ, ਕੈਲੀ ਗਊ ਨੂੰ ਕਹਿੰਦੇ ਨੇ, ਇਹ ਬੱਜਰ ਪਾਪ ਹੈ, ਇਹ ਤੇ ਮਨੁੱਖ ਨੂੰ ਮਾਰਨਾ ਹੈ। ਕੁਝ ਪਸ਼ੂ ਐਸੇ ਨੇ ਜੋ ਮਨੁੱਖ ਤੇ ਪਸ਼ੂ ਦੀ ਕੜੀ ਨੇ, ਜੁੜੇ ਹੋਏ ਨੇ, ਅਗਰ ਇਹ ਮਰੇ ਤੇ ਇਹਨਾਂ ਦਾ ਅਗਲਾ ਜਨਮ ਮਨੁੱਖ ਦਾ ਹੋਵੇਗਾ। ਹਾਥੀ, ਘੋੜੇ, ਕੁੱਤੇ, ਗਊ, ਮੋਰ, ਹੰਸ ਇਤਿਆਦਿਕ। ਮੈਂ ਇਹ ਤੇ ਨਹੀਂ ਕਹਿੰਦਾ ਇਹ ਸਾਰੇ ਸੋਚਦੇ ਨੇ, ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ, ਮਨ ਦੇ ਤਲ ਤੇ ਨਹੀਂ ਜੀਂਦੇ, ਪਰ ਇਹਨਾਂ ਜਾਨਵਰਾਂ ਦੇ ਚੋਂ ਕੁਝ ਐਸੇ ਨੇ ਜੋ ਸੋਚਦੇ ਨੇ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ। ਹਾਥੀ, ਘੋੜਾ, ਕੁੱਤਾ, ਗਊ, ਮੋਰ, ਹੰਸ ਤੇ ਇਸ ਤਰ੍ਹਾਂ ਦੇ ਕੁਝ ਹੋਰ ਪਰਿੰਦੇ ਤੇ ਪਸ਼ੂ। ਇਹਨਾਂ ਸਾਰਿਆਂ ਦੇ ਚੋਂ ਗਊ ਸਿਰਮੌਰ ਹੈ, ਜ਼ਿਆਦਾ ਮਹਿਸੂਸ ਕਰਦੀ। ਇਸ ਦਾ ਵੀ ਗਰਭ ਕਾਲ 10 ਮਹੀਨੇ ਦਾ ਹੈ। ਤਾਂ ਮੁਖਤਸਰ ਹੁਣ ਮੈਂ ਅਰਜ਼ ਕਰਾਂ, 10 ਦੀ ਥਾਂ ਤੇ ਚਲੋ ਕਹਿ ਦਈਏ ਸੁਖਦੇਵ ਰਿਸ਼ੀ 12 ਮਹੀਨਿਆਂ ਤੱਕ ਮਾਤਾ ਦੇ ਗਰਭ ਦੇ ਚ ਰਿਹਾ, ਪਰ ਭਾਈ ਗੁਰਦਾਸ ਕਹਿੰਦੇ ਨੇ 12 ਬਰਸ, 12 ਮਹੀਨੇ ਨਹੀਂ, 12 ਮਾਸ ਨਹੀਂ, 12 ਸਾਲ। ਤੇ ਚਲੋ 12 ਮਹੀਨੇ ਭਾਈ ਸਾਹਿਬ ਲਿਖ ਦਿੰਦੇ ਤਾਂ ਠੀਕ ਹੈ, ਮੰਨ ਲੈਂਦੇ, ਕਈ ਦਫਾ ਨੇਚਰ ਦੇ ਚ ਇਸ ਤਰ੍ਹਾਂ ਹੋ ਜਾਂਦਾ, ਕੁਦਰਤ ਦੇ ਚ ਹੋ ਜਾਂਦਾ।
ਪਰ 12 ਸਾਲ ਮਾਤਾ ਦੇ ਗਰਭ ਦੇ ਚ ਰਿਹਾ। ਫਿਰ ਅੱਗੇ ਇੱਕ ਹੋਰ ਗੱਲ, ਉਹ ਹੋਰ ਅਨਹੋਣੀ ਹੈ। ਜੰਮਦੇ ਹੀ ਸੁਖ ਲਈ ਉਦਾਸੀ, ਜੰਮਦਿਆਂ ਹੀ ਉਦਾਸ ਹੋ ਗਿਆ, ਪ੍ਰਭੂ ਦਾ ਚਿੰਤਨ ਕਰਨ ਲੱਗ ਪਿਆ, ਸੰਸਾਰ ਨਾਲੋਂ ਰਿਸ਼ਤਾ ਤੋੜ ਦਿੱਤਾ ਜੰਮਦਿਆਂ ਹੀ। ਇਹ ਦੂਜੀ ਅਨਹੋਣੀ ਖੇਡ, ਇਹ ਬਿਲਕੁਲ ਦੂਜੀ ਅਨਹੋਣੀ ਗੱਲ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜੰਮਦੇ ਹੀ ਸੁਖ ਲਈ ਉਦਾਸੀ। ਅਗਰ ਭਾਈ ਗੁਰਦਾਸ ਜੀ ਨੇ ਨਾ ਲਿਖਿਆ ਹੁੰਦਾ ਤਾਂ ਸ਼ਾਇਦ ਇਹ ਦਾਸ ਦੀ ਸੋਚ ਦਾ ਹਿੱਸਾ ਵੀ ਨਾ ਬਣਦਾ। ਫਿਰ ਮੈਂ ਇਸ ਨੂੰ ਆਪਣੇ ਢੰਗ ਨਾਲ ਵਿਚਾਰਿਆ ਹੈ, ਕਿਉਂਕਿ ਭਾਈ ਗੁਰਦਾਸ ਨੇ ਲਿਖਿਆ ਹੈ ਤੇ ਪੁਰਾਣਾ ਵਿੱਚ ਤੇ ਹੈ, ਪੁਰਾਣਕ ਪ੍ਰਸੰਗ ਤੇ ਹੈ, ਪਰ ਭਾਈ ਗੁਰਦਾਸ ਨੇ ਅਪਣਾਇਆ ਇਸ ਨੂੰ। ਭਾਈ ਗੁਰਦਾਸ ਨੇ ਪ੍ਰਮਾਣ ਵਜੋਂ ਸਾਡੇ ਸਾਹਮਣੇ ਰੱਖਿਆ ਹੈ। 12 ਬਰਸ ਗਰਭਾਸ ਵਿੱਚ ਜੰਮਦੇ ਹੀ ਸੁਖ ਲਈ ਉਦਾਸੀ। ਦਰਅਸਲ ਇੱਕ ਸ਼ਬਦ ਹੈ ਸੰਸਕ੍ਰਿਤ ਦੇ ਵਿੱਚ ਦਵਿਜ, ਦੂਜਾ ਜਨਮ। ਦੂਜਾ ਜਨਮ, ਇੱਕ ਜਨਮ ਮਾਂ ਦਿੰਦੀ ਹੈ, ਇੱਕ ਜਨਮ ਸਤਸੰਗ ਦਿੰਦਾ ਹੈ। ਸਤਸੰਗ ਵੀ ਮਾਂ ਹੈ, ਨਵੀਂ ਜ਼ਿੰਦਗੀ, ਨਵਾਂ ਜਨਮ। ਮਾਂ ਬਾਪ ਸੁੱਤ ਨੂੰ ਪੈਦਾ ਕਰਦੇ ਨੇ, ਸਤਸੰਗ ਤੇ ਗੁਰੂ ਸਿੱਖ ਨੂੰ ਪੈਦਾ ਕਰਦਾ ਹੈ, ਸੰਤ ਨੂੰ ਪੈਦਾ ਕਰਦਾ ਹੈ। ਮਾਂ ਬਾਪ ਸੰਤ ਨਹੀਂ ਪੈਦਾ ਕਰਦੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਸਤਸੰਗ ਗੁਰੂ ਸੰਤ ਨੂੰ ਪੈਦਾ ਕਰਦੇ, ਮਾਂ ਬਾਪ ਸਿੱਖ ਨੂੰ ਨਹੀਂ ਪੈਦਾ ਕਰਦੇ। ਜਨਮ ਤੋਂ ਕੋਈ ਸਿੱਖ ਨਹੀਂ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜੀਵਨ ਤੋਂ ਸਿੱਖ ਹੋਵੇਗਾ। ਗੁਰੂ ਦੇ ਘਰ ਜੰਮਿਆ ਹੀ ਨਹੀਂ ਤੇ ਕਾਹਦਾ ਸਿੱਖ, ਕਿਸ ਤਰ੍ਹਾਂ ਸਿੱਖ ਮੰਨ ਲਈਏ? ਸ਼ਰਾਬ ਪਿਆ ਪੀਂਦਾ ਹੈ, ਦੁਰਾਚਾਰ ਪਿਆ ਕਰਦਾ ਹੈ, ਸਾਰੇ ਅਨਰਥ ਪਿਆ ਕਰਦਾ ਹੈ, ਅਜੇ ਗੁਰੂ ਦੇ ਘਰ ਇਸ ਦਾ ਜਨਮ ਨਹੀਂ ਹੋਇਆ, ਅਜੇ ਮਾਂ ਬਾਪ ਦੇ ਘਰ ਹੀ ਜੰਮਿਆ, ਗੁਰੂ ਦੇ ਘਰ ਨਹੀਂ ਜੰਮਿਆ, ਅਜੇ ਇੱਥੇ ਇਸ ਨੂੰ ਜ਼ਿੰਦਗੀ ਨਹੀਂ ਮਿਲੀ। ਤੋ ਮਾਂ ਬਾਪ ਸੁੱਤ ਨੂੰ ਪੈਦਾ ਕਰਦੇ ਨੇ, ਗੁਰੂ ਸਿੱਖ ਨੂੰ ਪੈਦਾ ਕਰਦਾ ਹੈ। ਮਾਂ ਬਾਪ ਪੁੱਤ ਨੂੰ ਪੈਦਾ ਕਰਦੇ ਨੇ, ਗੁਰੂ ਤੇ ਸਤਸੰਗ ਸੰਤ ਨੂੰ ਪੈਦਾ ਕਰਦਾ ਹੈ। ਸਤਸੰਗ ਮਾਂ ਹੈ, ਗੁਰੂ ਪਿਤਾ ਹੈ। ਸੁਖਦੇਵ 12 ਸਾਲ ਤੱਕ ਸਤਸੰਗ ਕਰਦਾ ਰਿਹਾ। ਇੱਥੇ ਸਮਾਂ ਨਿਰਧਾਰਤ ਨਹੀਂ ਹੈ। ਮਾਤਾ ਦੇ ਗਰਭ ਕਾਲ ਦਾ ਸਮਾਂ ਪਰਮਾਤਮਾ ਵੱਲੋਂ ਨਿਰਧਾਰਤ ਹੈ, 10 ਮਹੀਨੇ। ਇੱਥੇ ਨਿਰਧਾਰਤ ਨਹੀਂ ਹੈ। ਕੋਈ ਇੱਕ ਦਿਨ ਦੇ ਵਿੱਚ ਵੀ ਸੰਤ ਬਣ ਸਕਦਾ ਹੈ, ਇੱਕ ਦਿਨ। ਸੱਜਣ ਠੱਗ ਨੇ ਇੱਕ ਦਿਨ ਦੀ ਸੰਗਤ ਕੀਤੀ, ਇੱਕ ਦਿਨ। ਔਰ ਗੁਰੂ ਨਾਨਕ ਨੇ ਇੱਕੋ ਹੀ ਸ਼ਬਦ ਸੁਣਾਇਆ ਹੈ, ਸੱਜਣ ਸੇਈ ਨਾਲ ਮੈਂ ਜੋ ਚਲਦਿਆਂ ਨਾਲ ਚੱਲਣ। ਸਮਝਾਇਆ ਸਜਣਾ ਠੱਗੀ ਕਰ, ਪਰ ਠੱਗ ਬਣ ਕੇ ਠੱਗੀ ਕਰ, ਸੱਜਣ ਬਣ ਕੇ ਠੱਗੀ ਨਾ ਕਰ।
ਬਾਹਰੋਂ ਸੰਤਾਂ ਦੀ ਤਰ੍ਹਾਂ ਚਮਕਦਾ ਪਿਆ, ਅੰਦਰ ਸ਼ੈਤਾਨੀਅਤ ਦੀ ਤਰ੍ਹਾਂ ਕਾਲਾ ਹੈ। ਉਜਲ ਕੇਹਾ ਚਿਲਕਣਾ ਘੋਟਣਮ ਕਾਲੜੀ ਮਸ। ਚੋਟ ਕਰ ਗਏ ਬੋਲ, ਸੀਨੇ ਨੂੰ ਲੱਗ ਗਏ ਬਚਨ, ਬਦਲ ਗਈ ਦੁਨੀਆ। ਇੱਕ ਪਲ ਦਾ ਸਤਸੰਗ, ਇੱਕ ਘੜੀ ਦਾ ਸਤਸੰਗ। ਇਸੇ ਤਰੀਕੇ ਨਾਲ ਸਿਰਫ 10-15 ਮਿੰਟ ਦੀ ਸੰਗਤ ਸਪਤ ਰਿਸ਼ੀਆਂ ਦੀ ਨਹੀਂ, ਬਟਵਾਰਾ ਸੀ, ਡਾਕੂ ਸੀ, ਰਿਸ਼ੀ ਨਹੀਂ ਸੀ। ਰਿਸ਼ੀਆਂ ਦੀ ਸੰਗਤ ਕਰਕੇ ਰਿਸ਼ੀ ਬਣਿਆ। ਇੱਕ ਦਿਨ ਦੀ ਸੰਗਤ ਬਦਲ ਗਿਆ, ਸਭ ਕੁਝ ਬਦਲ ਗਿਆ, ਇੱਕਦਮ ਸੋਚਣੀ ਬਦਲ ਗਈ। ਤੇਜ਼ੀ ਤੇ ਸੀ ਉਸਦੇ, ਸਿਰਫ ਰੁਖ ਬਦਲ ਗਿਆ। ਪਹਿਲੇ ਪੌੜੀਆਂ ਤੋਂ ਥੱਲੇ ਲਹਿ ਰਿਹਾ ਸੀ, ਹੁਣ ਚੜ੍ਹਨ ਲੱਗ ਪਿਆ। ਪਹਿਲੇ ਸ਼ੈਤਾਨ ਬਣ ਰਿਹਾ ਸੀ, ਹੁਣ ਭਗਵਾਨ ਬਣ ਰਿਹਾ। ਪਹਿਲੇ ਦੈਂਤ ਬਣ ਰਿਹਾ ਸੀ, ਹੁਣ ਦੇਵਤਾ ਬਣਨ ਲੱਗ ਪਿਆ। ਇੱਕ ਦਿਨ ਦੀ ਸੰਗਤ। ਕੋਈ ਇੱਕ ਦਿਨ ਵਿੱਚ ਵੀ ਗੁਰਮੁਖ ਬਣ ਸਕਦਾ ਹੈ, ਕਿਸੇ ਨੂੰ ਇੱਕ ਮਹੀਨਾ ਵੀ ਲੱਗ ਸਕਦਾ ਹੈ। ਮੈਂ ਦੇਖੇ ਨੇ ਇੱਕ ਦਿਨ ਵਿੱਚ ਵੀ ਬਦਲਦੇ ਹੈ। ਕਿਸੇ ਨੂੰ ਇੱਕ ਮਹੀਨਾ ਵੀ ਲੱਗ ਸਕਦਾ ਹੈ, ਕਿਸੇ ਨੂੰ ਇੱਕ ਸਾਲ ਵੀ ਲੱਗ ਸਕਦਾ ਹੈ, ਕਿਸੇ ਨੂੰ ਸੁਖਦੇਵ ਦੀ ਤਰ੍ਹਾਂ 12 ਸਾਲ ਵੀ ਲੱਗ ਸਕਦੇ ਨੇ, ਕਿਸੇ ਨੂੰ 50 ਸਾਲ ਵੀ ਲੱਗ ਸਕਦੇ ਨੇ, ਔਰ ਔਖੇ ਨਾ ਹੋਣਾ ਕਿਸੇ ਨੂੰ 50 ਜਨਮ ਵੀ ਲੱਗ ਸਕਦੇ ਨੇ, 100 ਜਨਮ ਵੀ ਲੱਗ ਸਕਦੇ। ਇਹ ਆਪਣੀ ਗਤੀ, ਆਪਣੀ ਚਾਲ ਦੇ ਉੱਤੇ ਹੀ ਹੈ ਮੁਨੱਸਰ, ਆਪਣੇ ਸੰਸਕਾਰਾਂ ਦੇ ਉੱਤੇ ਮੁਨੱਸਰ ਹੈ। ਕਈ ਐਸੇ ਵੀ ਆਉਂਦੇ ਨੇ, ਜੈਸੇ ਭਾਈ ਗੁਰਦਾਸ ਕਹਿੰਦੇ ਨੇ, ਕੇਤੇ ਗਰਭ ਗਲੇ ਹੈ, ਗਰਭ ਦੇ ਚ ਹੀ ਸੜ ਗਲ ਗਏ, ਮੁਰਦੇ ਦਾ ਜਨਮ ਹੋਇਆ। ਭਾਈ ਗੁਰਦਾਸ ਕੇਤੇ ਗਰਭ ਗਲੇ ਹੈ, ਹੈਰਾਨ ਹੋਣਾ, ਕਈ ਗਰਭ ਦੇ ਚ ਹੀ ਸੜ ਗਏ, ਗਲ ਗਏ, ਜਨਮ ਤੇ ਹੋਇਆ ਪਰ ਮੁਰਦਾ। ਕਈ ਸੰਗਤ ਦੇ ਚ ਆ ਕੇ ਹੀ ਗਲ ਗਏ, ਸੜ ਗਏ, ਗੁਸਤਾਖੀ ਮਾਫ। ਇੱਥੇ ਹੀ ਹੰਕਾਰੀ ਹੋ ਗਏ, ਵਿਕਾਰੀ ਹੋ ਗਏ, ਗਲਤ ਹੋ ਗਏ। ਗੁਰਦੁਆਰਿਆਂ ਜਦ ਕੋਈ ਮੈਨੂੰ ਕਹਿ ਦਿੰਦਾ ਉਹ ਫਲਾਣਾ ਗੁਰਦੁਆਰੇ ਜਾਂਦਾ ਹੁੰਦਾ ਸੀ, ਇੰਜ ਹੋ ਗਿਆ, ਕੀ ਰੱਖਿਆ? ਇਹਦਾ ਇਹ ਮਤਲਬ ਤੇ ਨਹੀਂ, ਅਗਰ ਇੱਕ ਬੱਚਾ ਗਰਭ ਦੇ ਚ ਗਲ ਗਿਆ, ਸੜ ਗਿਆ, ਉਹਦਾ ਜਨਮ ਮੁਰਦਾ ਹੋਇਆ, ਇਹਦਾ ਇਹ ਮਤਲਬ ਨਹੀਂ ਕੋਈ ਜੀਵਦੇ ਜਾਗਦੇ ਨਹੀਂ ਪੈਦਾ ਹੁੰਦੇ, ਇਹ ਮਤਲਬ ਤੇ ਨਹੀਂ ਹੈ। ਅਗਰ ਇੱਕ ਅੱਧ ਮਨੁੱਖ ਗੁਰਦੁਆਰੇ ਜਾ ਕੇ ਹੀ ਖਰਾਬ ਹੋ ਗਿਆ, ਸੰਗਤ ਦੇ ਜਾ ਕੇ ਖਰਾਬ ਹੋ ਗਿਆ, ਤੇ ਇਹਦਾ ਇਹ ਮਤਲਬ ਤੇ ਨਹੀਂ ਕਿ ਗੁਰਮੁਖ ਨਹੀਂ ਪੈਦਾ ਹੁੰਦੇ, ਗੁਰਮੁਖ ਨਹੀਂ ਨੇ, ਸੰਤ ਨਹੀਂ ਨੇ, ਭਗਤ ਨਹੀਂ ਨੇ, ਇਹਦਾ ਇਹ ਮਤਲਬ ਤੇ ਨਹੀਂ ਹੈ। ਪਰ ਜਿਸ ਨੇ ਗਲਤ ਚੱਲਣਾ ਹੋਵੇ ਉਹਨੂੰ ਗਲਤ ਚੱਲਣ ਦੇ ਬਹਾਨੇ ਮਿਲ ਜਾਂਦੇ ਨੇ। ਜੈਸੇ ਮੈਂ ਦੇਖਿਆ 84 ਦੇ ਵਿੱਚ ਦੇਸ਼ ਦੇ ਵਿੱਚ ਜਿਤਨਿਆਂ ਨੇ ਕੇਸ ਕਟਾਏ, ਉਹਦੇ ਚ ਅੱਧੇ ਇਤਨੇ ਹੀ ਸਨ, ਅੱਧੇ ਕਟਾਉਣ ਵਾਲੇ ਮੌਕੇ ਦੀ ਤਲਾਸ਼ ਸਨ, ਕੋਈ ਮੌਕਾ ਬਣੇ ਤੇ ਕੇਸਾਂ ਨੂੰ ਲਾਈਏ। ਯਕੀਨ ਜਾਣੋ, ਔਖੇ ਨਾ ਹੋਣਾ, ਬਹਾਨਾ ਲੱਭਦੇ ਫਿਰਦੇ ਸਨ।
ਬਹਾਨਾ ਮਿਲ ਗਿਆ ਜੀ, ਜੀਵਣਾ ਔਖਾ ਹੈ ਜੀ, ਚੱਲਣਾ ਔਖਾ ਹੈ, ਸਾਰੀ ਥਾਂ ਤੇ ਜਾਣਾ ਹੈ, ਕੰਮ ਕਾਰ ਹੈ, ਇਹ ਹੈ। ਮੈਂ ਕਿਹਾ ਬਹਾਨਾ ਲੱਭਦੇ ਫਿਰਦੇ ਸੀ, ਮਿਲ ਗਿਆ, ਗੱਲ ਖਤਮ। ਨਹੀਂ ਤੇ ਮੈਂ ਕਿਹਾ ਤੂੰ ਚੱਲਦਾ ਹੈ, ਸਿਰਫ ਤੈਨੂੰ ਚੱਲਣਾ ਪੈਂਦਾ ਹੈ। ਮੈਂ ਕਿਹਾ ਜਿਤਨਾ ਸਫ਼ਰ ਸਾਨੂੰ ਕਰਨਾ ਪੈਂਦਾ ਤੂੰ ਥੋੜ੍ਹੀ ਕਰਦਾ ਹੈ। ਹੋਰ ਜਿਹੜੇ ਘੁੰਮਦੇ ਫਿਰਦੇ ਨੇ ਕੇਸਾਧਾਰੀ, ਉਹਨਾਂ ਨੂੰ ਜਿੰਨਾ ਭਰਮਣ ਕਰਨਾ ਪੈਂਦਾ, ਤੈਨੂੰ ਥੋੜ੍ਹਾ, ਤੈਨੂੰ ਬਹਾਨਾ ਚਾਹੀਦਾ, ਮਿਲ ਗਿਆ, ਇੱਕ ਪਾਸੇ ਸੁੱਟ ਦਿੱਤਾ। ਤੇ ਚਲੋ ਪੁਰਖਾ ਤੇਰਾ ਬਹਾਨਾ ਮੰਨ ਲੈਂਦੇ ਆ। ਇਸ ਦੇਸ਼ ਵਿੱਚ ਨਿੱਕੇ ਨਿੱਕੇ ਬੱਚਿਆਂ ਦੇ ਕੇਸ ਤਰਾਸ਼ੇ, ਘਰ ਵਿੱਚ ਮਾਸੂਮ ਬੱਚੇ ਵੱਡੇ ਹੋ ਕੇ ਨਾ ਤੁਸੀਂ ਗੁਰਸਿੱਖੀ ਦੀ ਉਮੀਦ ਕਰੋਗੇ? ਇਹ ਤੇ ਬੂਟੇ ਨਿੱਕੇ ਨਿੱਕੇ ਤੁਸੀਂ ਛਾਂਗ ਦਿੱਤੇ। ਹੈਰਾਨਗੀ ਆਉਂਦੀ ਹੈ, ਕੀ ਗੁਰਦੁਆਰੇ ਆਏ ਤੇ ਕੀ ਗੁਰਬਾਣੀ ਸੁਣੀ। ਮੈਂ ਫਿਰ ਅਰਜ਼ ਕਰਾਂ, ਕਲਗੀਧਰ ਪਾਤਸ਼ਾਹ ਕਹਿੰਦੇ ਨੇ ਮੇਰੀ ਬੇਨਤੀ ਨਹੀਂ, ਮੇਰੀ ਜੋਦੜੀ ਨਹੀਂ, ਮੇਰਾ ਹੁਕਮ। ਮੈਂ ਹੈਰਾਨ ਹੋਣਾ, ਪਾਤਸ਼ਾਹ ਤੇ ਹਰ ਥਾਂ ਬੇਨਤੀ ਕਰਦੇ ਨੇ, ਜੋਦੜੀ ਕਰਦੇ ਨੇ, ਇੱਥੇ ਕਹਿੰਦੇ ਨਹੀਂ, ਮੇਰੀ ਜੋਦੜੀ ਨਹੀਂ ਹੈ, ਮੇਰੀ ਬੇਨਤੀ ਨਹੀਂ ਹੈ, ਮੇਰਾ ਹੁਕਮ ਹੈ। ਅਹੈ ਮੋਰ ਆ ਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ। ਮੇਰੇ ਮੱਥੇ ਨਾ ਲੱਗ, ਇਹ ਮੇਰਾ ਹੁਕਮ ਹੈ, ਮੇਰੀ ਜੋਦੜੀ ਨਹੀਂ, ਮੇਰੀ ਬੇਨਤੀ ਨਹੀਂ। ਤੇ ਹੁਣ ਛਾਤੀ ਤੇ ਹੱਥ ਰੱਖ ਕੇ ਕੌਣ ਆਖਣਗੇ ਕਿ ਦਾਤਾ ਅੱਜ ਤੋਂ ਤੇਰਾ ਹੁਕਮ ਮੰਨਿਆ, ਅਸੀਂ ਨਹੀਂ ਬੱਚਿਆਂ ਦੇ ਇਹ ਕੇਸ ਛਾਂਗਦੇ, ਇਹ ਤੇਰਾ ਰੂਪ ਹੈ, ਤੇਰੀ ਸ਼ਕਲ ਕਿਉਂ ਵਿਗਾੜੀ ਹੈ? ਯਕੀਨ ਜਾਣੋ, ਜਿਹੜਾ ਇਸ ਦਾੜ੍ਹੀ ਦੀ ਬੇਅਦਬੀ ਕਰਦਾ, ਦਾੜ੍ਹੀ ਤੇਰੀ ਥੋੜ੍ਹੀ ਹੈ ਤੇ ਕਲਗੀਧਰ ਦੀ, ਉਹ ਤਾਂ ਕਲਗੀਧਰ ਦੀ ਦਾੜ੍ਹੀ ਨੂੰ ਹੱਥ ਪਾਉਂਦਾ, ਗੁਸਤਾਖੀ ਮਾਫ, ਉਹ ਤੇ ਗੁਰੂ ਨੂੰ ਹੱਥ ਪਾ ਰਿਹਾ ਹੈ। ਚੰਗੇ ਨਾ ਲੱਗਣ ਬਚਨ, ਮਾਫੀ ਮੈਂ ਪਹਿਲੇ ਮੰਗ ਲਵਾਂ ਤੁਹਾਡੇ ਕੋਲੋਂ, ਪਰ ਮਿਸ਼ਨਰੀ ਹੋਣ ਦੇ ਨਾਤੇ ਇਤਨੀ ਗੱਲ ਕਹਿਣੀ ਸੀ। ਔਰ ਸਤਿਗੁਰ ਕਹਿ ਰਹੇ ਨੇ ਇਹ ਮੇਰਾ ਹੁਕਮ ਹੈ। ਤੋ ਬਹਾਨੇ ਚਾਹੀਦੇ ਨੇ ਬੰਦਿਆਂ ਨੂੰ, ਮਾਰਗ ਤੇ ਨਹੀਂ ਚੱਲਣਾ। ਪੰਜਾਬੀ ਦਾ ਇੱਕ ਮੁਹਾਵਰਾ ਹੈ, ਮਨ ਹਰਾਮੀ ਹੁਜਤਾਂ ਢੇਰ। ਹੁਜਤ ਨਹੀਂ ਕਰਨਾ, ਬਸ ਹੁਜਤਾਂ। ਤੋ ਮੈਂ 84 ਚ ਦੇਖਿਆ 10% ਬੰਦੇ ਚਲੋ ਮਜਬੂਰੀ ਚ ਹੋਏ ਨੇ, ਪਕੜ ਦੇ ਚ ਆ ਗਏ, ਜ਼ਾਲਮਾਂ ਦੀ ਪਕੜ ਚ ਆ ਗਏ, ਚਲੋ ਖਤਮ। ਪਰ ਜਿਹੜੇ ਪਕੜ ਦੇ ਚ ਨਹੀਂ ਆਏ, ਤੁਸੀਂ ਇਸ ਤਰ੍ਹਾਂ ਕਿਉਂ ਬਣ ਗਏ? ਕਹਿੰਦੇ ਜੀ ਮਜਬੂਰੀ। ਮੈਂ ਕਿਹਾ ਮਜਬੂਰੀ ਨਹੀਂ, ਇਹ ਹੁਜਤ ਹੈ, ਹੁਜਤ ਹੈ। ਬਹਾਨਾ ਮਿਲ ਗਿਆ ਤੁਹਾਨੂੰ, ਹੋਰ ਕੀ ਹੈ? ਬਹਾਨੇ ਦੀ ਤਲਾਸ਼ ਹੀ ਸੀ ਤੁਸੀਂ, ਭਲਾ ਬਹਾਨਾ ਮਿਲ ਗਿਆ, ਰਸਤਾ ਮਿਲ ਗਿਆ। 12 ਸਾਲ ਸਤਸੰਗ ਕੀਤਾ ਸੁਖਦੇਵ ਨੇ, ਤੇ 12 ਸਾਲ ਤੋਂ ਬਾਅਦ ਉਸ ਦਾ ਮਨ ਘੜਿਆ ਗਿਆ, ਚਿੱਤ ਘੜਿਆ ਗਿਆ, ਸੋਚਣੀ ਘੜੀ ਗਈ, ਉਦਾਸ ਹੋ ਗਿਆ, ਉਪਰਾਮ ਹੋ ਗਿਆ।
ਔਰ ਮੈਂ ਫਿਰ ਅਰਜ਼ ਕਰਾਂ, ਸੰਸਾਰ ਤੋਂ ਉਦਾਸ ਬੰਦਿਆਂ ਨੇ ਹੀ ਨਿਰੰਕਾਰ ਦੀ ਤਲਾਸ਼ ਕੀਤੀ ਹੈ। ਪਦਾਰਥਾਂ ਤੋਂ ਉਦਾਸ ਬੰਦਿਆਂ ਨੇ ਹੀ ਪਰਮਾਤਮਾ ਦੀ ਤਲਾਸ਼ ਕੀਤੀ ਹੈ। ਇਸ ਜੀਵਨ ਤੋਂ ਉਦਾਸ ਬੰਦਿਆਂ ਨੇ ਹੀ ਪਰਮ ਜੀਵਨ ਦੀ ਤਲਾਸ਼ ਕੀਤੀ ਹੈ। ਜੋ ਇਸ ਜੀਵਨ ਤੋਂ ਉਦਾਸ ਨਹੀਂ, ਪਰਮ ਜੀਵਨ ਦੀ ਤਲਾਸ਼ ਨਹੀਂ ਕਰੇਗਾ। ਜੋ ਸੰਸਾਰ ਤੋਂ ਉਦਾਸ ਨਹੀਂ, ਨਿਰੰਕਾਰ ਦੀ ਤਲਾਸ਼ ਨਹੀਂ ਕਰੇਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ, ਉਹਨਾਂ ਨਾਲ ਉਦਾਸੀਨ ਸ਼ਬਦ ਜੁੜਿਆ ਹੈ। ਉਹ ਤੇ ਉਦਾਸੀ ਸਨ, ਉਪਰਾਮ ਉਦਾਸ। ਸਿੱਖ ਜਗਤ ਦੇ ਪਹਿਲੇ ਮਿਸ਼ਨਰੀ ਉਦਾਸੀ ਸਨ। ਦੂਰ ਦੂਰ ਤੱਕ ਸਿੱਖ ਧਰਮ ਦਾ ਪ੍ਰਚਾਰ ਕੀਤਾ, ਗੁਰੂ ਨਾਨਕ ਪੰਥੀ ਬਣਾਏ। ਜਿਨ੍ਹਾਂ ਦੇ ਘਰ ਇਹ ਉਦਾਸੀ ਲੰਗਰ ਛਕਣ ਜਾਂਦੇ ਸਨ, ਕਹਿ ਦਿੰਦੇ ਸਨ, ਪਹਿਲਾ ਬੱਚਾ ਗੋਦ ਦੇ ਵਿੱਚ ਪਾਓ ਗੁਰੂ ਨਾਨਕ ਦੀ। ਔਰ ਮੌਜੂਦਾ ਦੌਰ, ਪਹਿਲਾ ਬੱਚਾ ਕਲਗੀਧਰ ਦੀ ਝੋਲੀ 'ਚ ਪਾਓ ਤਾਂ ਤੁਹਾਡੇ ਘਰ ਲੰਗਰ ਛਕਣਾ, ਨਹੀਂ ਤੇ ਨਹੀਂ। ਤੋ ਇੱਕ ਬੱਚਾ ਸਿੱਖ ਸਜਾਇਆ ਜਾਂਦਾ ਸੀ ਸਿੰਘ, ਅਫਗਾਨਿਸਤਾਨ ਦੇ ਵਿੱਚ, ਪਠਾਨਿਸਤਾਨ ਦੇ ਵਿੱਚ ਔਰ ਲਹਿੰਦੇ ਪੰਜਾਬ ਦੇ ਸਰਗੋਧਾ, ਮੀਆਂਵਾਲੀ, ਮੁਲਤਾਨ, ਖੁਸ਼ਾਬ, ਕੁੰਦੀਆਂ, ਬਹਾਵਲਪੁਰ, ਜੇਹਲਮ, ਗੁਜਰਾਤ, ਇਹ ਸਾਰਾ ਇਲਾਕਾ ਇਸ ਤਰ੍ਹਾਂ ਹੀ ਸੀ। ਇੱਕ ਬੱਚਾ ਕਲਗੀਧਰ ਦੀ ਝੋਲੀ ਪਾਉਂਦੇ ਸਨ, ਛਕਾਉਂਦੇ ਸਨ, ਕਹਿੰਦੇ ਸਨ ਠੀਕ, ਇੱਕ ਗੁਰੂ ਦੀ ਝੋਲੀ, ਇੱਕ ਬੱਚਾ ਗੁਰੂ ਨਾਨਕ ਨੂੰ ਦਿੱਤਾ। ਇਸ ਤਰ੍ਹਾਂ ਸਿੱਖੀ ਫੈਲ ਰਹੀ ਸੀ। ਇਹ ਮਿਸ਼ਨਰੀ ਸਨ ਉਦਾਸੀ। ਦੋ ਚਾਰ ਕਿਧਰੇ ਖਰਾਬ ਨਿਕਲ ਆਏ, ਸ਼ਰਾਬ ਪੀਂਦਾ ਸੀ ਮਹੰਤ ਨਰੇਣੂ। ਇੰਜ ਕਹਿ ਲਓ ਸਿਰਫ 2% ਉਦਾਸੀ, ਸਿਰਫ 100 ਦੇ ਚ 2 ਕਿਧਰੇ ਭ੍ਰਸ਼ਟ ਹੋ ਗਏ, ਸ਼ਰਾਬ ਪੀਣ ਲੱਗ ਪਏ। ਅਸੀਂ ਖੋਹ ਲਏ ਗੁਰਦੁਆਰੇ ਉਹਨਾਂ ਕੋਲ, ਆਪ ਚਲਾਵਾਂਗੇ। ਤੇ ਮੈਂ ਹੁਣ ਜਦ ਦੇਖਿਆ ਤੇ ਬਾਬੇ ਹਰਬੰਸ ਸਿੰਘ ਨਾਲ ਗੱਲ ਹੋਈ ਦਿੱਲੀ ਦੇ, ਕਹਿੰਦੇ ਕਿ 70% ਪ੍ਰਬੰਧਕ ਸ਼ਰਾਬ ਪੀਂਦੇ ਨੇ, ਫਿਰ ਹੁਣ ਕੀ ਕਰੋਗੇ, ਹੁਣ ਕਿਸ ਤਰ੍ਹਾਂ ਕਰੋਗੇ, ਹੁਣ ਕਿਸ ਤਰ੍ਹਾਂ? ਕਹਿੰਦੇ ਉਹ ਜਿਹੜੇ 2% ਭ੍ਰਸ਼ਟ ਹੋਏ ਸਨ ਉਹਨਾਂ ਨੂੰ ਕੱਢਣ ਵਾਸਤੇ ਇਤਨਾ ਵੱਡਾ ਖੂਨ ਖਰਾਬਾ ਹੋਇਆ, ਤੇ ਇਹ ਜਿਹੜੇ 70% ਭ੍ਰਸ਼ਟ ਹੋਏ ਨੇ ਇਹਨਾਂ ਨੂੰ ਕੱਢਣ ਲਈ ਕਿਤਨਾ ਖੂਨ ਖਰਾਬਾ ਹੋਵੇਗਾ। ਇਹ ਸੁਤੇ ਸਿੱਧ ਉਸ ਦਿਨ ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਗੱਲ ਹੋਈ। ਖੈਰ ਮੈਂ ਅਰਜ਼ ਕਰਾਂ, ਦਰਖਤ ਦੇ ਉੱਤੇ ਕੌੜੇ ਫਲਾਂ ਨੂੰ ਵੇਖ ਕੇ ਅੰਦਾਜ਼ਾ ਲਾਣਾ ਪੈਂਦਾ ਹੈ ਬੀਜ ਠੀਕ ਨਹੀਂ ਬੋਏ। ਗੁਰਦੁਆਰਿਆਂ ਦੇ ਹਾਲਾਤ ਦੇਖ ਕੇ ਔਰ ਸਿੱਖਾਂ ਨੂੰ ਸਿੱਖੀ ਤੋਂ ਦੂਰ ਦੇਖ ਕੇ, ਗੁਰੂ ਤੋਂ ਦੂਰ ਦੇਖ ਕੇ ਕਹਿਣਾ ਪੈਂਦਾ ਹੈ ਅਸੀਂ ਢੰਗ ਨਾਲ ਇੰਤਜ਼ਾਮ ਨਹੀਂ ਚਲਾਇਆ, ਦੱਸਿਆ ਹੀ ਨਹੀਂ ਗੁਰੂ ਨਾਨਕ ਬਾਰੇ, ਦੁਨੀਆ ਨੂੰ ਦੱਸਿਆ ਹੀ ਨਹੀਂ ਕਲਗੀਧਰ ਬਾਰੇ, ਦੁਨੀਆ ਨੂੰ ਦੱਸਿਆ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਹੈ। ਜ਼ਿੰਮੇਵਾਰੀ ਸੀ, ਵਰਤਾਵੇ ਠੀਕ ਨਹੀਂ ਬਣੇ ਮਿਲੇ। ਲੰਗਰ ਤੇ ਬੜਾ ਪਿਆ, ਗੁਰੂ ਨਾਨਕ ਨੇ ਬੜਾ ਬਣਾਇਆ, ਕਲਗੀਧਰ ਨੇ ਬੜਾ ਬਣਾਇਆ, ਵੰਡਣ ਵਾਲੇ ਹੀ ਸ਼ੋਮ ਨਿਕਲ ਗਏ, ਨਹੀਂ ਵੰਡਿਆ, ਇਸ ਗੁਰਬਾਣੀ ਨੂੰ ਨਹੀਂ ਵੰਡਿਆ। ਇੱਕ ਆਲਮ ਦਾ ਕਹਿਣਾ ਹੈ, ਬਹੁਤ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਖੈਰ ਇਹ ਤੇ ਵਿਚਕਾਰ ਗੱਲ ਆ ਗਈ।
ਇੱਕ ਜਨਮ ਮਾਂ-ਬਾਪ ਦੇ ਘਰ ਹੈ ਸੁੱਤ, ਇੱਕ ਜਨਮ ਗੁਰੂ ਦੇ ਘਰ ਹੈ ਸਿੱਖ। ਇਸ ਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਦੁਜ, ਦੂਜਾ ਜਨਮ। ਦੂਜਾ ਜਨਮ ਹੋ ਗਿਆ, ਦੁਜ, ਦੂਸਰਾ ਜਨਮ। ਇੱਕ ਸਰੀਰਕ ਤਲ ਤੇ, ਇੱਕ ਵਿਚਾਰਾਂ ਦੇ ਤਲ ਤੇ। ਸਭ ਸੋਚਣੀ ਬਦਲ ਗਈ, ਵਿਚਾਰ ਬਦਲ ਗਏ, ਚਿਤਵਨੀ ਬਦਲ ਗਏ। ਹੁਣ ਵਿਚਾਰਾਂ ਦੇ ਵਿੱਚ ਕੀ ਹੈ? ਪਰਮਾਤਮਾ। ਹੁਣ ਸੋਚਣੀ ਦੇ ਵਿੱਚ ਕੀ ਹੈ? ਸੱਚ। ਹੁਣ ਚਿਤਨੀ ਦੇ ਵਿੱਚ ਕੀ ਹੈ? ਗੁਰੂ। ਹੁਣ ਯਾਦ ਦੇ ਵਿੱਚ ਕੀ ਹੈ? ਗੁਰੂ। ਹੁਣ ਅਹੰਕਾਰ ਕਿਸ ਦਾ ਹੈ? ਸਿਰਫ ਪਰਮਾਤਮਾ ਦਾ। ਪਰਮਾਤਮਾ ਤੇ ਮਾਣ, ਧਨ ਤੇ ਮਾਣ ਨਹੀਂ, ਸੰਸਾਰ ਤੇ ਮਾਣ ਨਹੀਂ। ਸੰਸਾਰ ਮਹਿਲ ਹੈ, ਇਹ ਹੰਕਾਰ।